ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਸੰਜੀਵਨੀ ਬੂਟੀ, ਲੇਖਕ ਜਗਜੀਤ ਸਿੰਘ ਡੱਲ, ਆਵਾਜ਼ ਏਕਨੂਰ ਕੌਰ। ਇਹ ਕਹਾਣੀ ਲੇਖਕ ਦੀ ਮਨਜ਼ੂਰੀ ਨਾਲ ਮੈਂ ਤੁਹਾਨੂੰ ਸੁਣਾ ਰਹੀ ਹਾਂ ਜੀ। ਛੋਟੀ ਉਮਰੇ ਬਾਪੂ ਗੁਜ਼ਰ ਗਿਆ। ਸਾਰੀ ਜ਼ਿੰਮੇਵਾਰੀ ਮੇਰੇ ਮੋਢੇ ਤੇ ਆ ਪਈ। ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਸੀ, ਮੈਂ ਹੀ ਇਕੱਲਾ ਸੀ। ਤਿੰਨ ਭੈਣਾਂ ਛੋਟੀਆਂ ਸੀ। ਮਾਂ ਨੂੰ ਵੀ ਮਜਬੂਰੀ ਲਈ ਕਈ ਘਰਾਂ ਦਾ ਗੋਹਾ ਕੂੜਾ ਕਰਨਾ ਪਿਆ। ਪੈਸੇ ਟਕੇ ਕਮਾਉਣ ਲਈ ਚਾਚੇ ਨਾਲ ਦਿਹਾੜੀ ਜਾਣ ਲੱਗ ਪਿਆ। ਕੰਮ ਅਗਲੇ ਦਾ ਹੋਣਾ, ਨਾ ਲੋਕਾਂ ਨੇ ਚਾਚੇ ਨੂੰ ਮਿਹਣੇ ਮਾਰਨੇ। ਪੈਸੇ ਦੇਣ ਲੱਗਿਆਂ ਕਿ ਆਹ ਕੀ ਭੋਰਾ ਜਿੰਨਾ ਮੁੰਡਾ ਲਿਆਂਦਾ ਤੁਸੀਂ, ਕੱਖ ਨਹੀਂ ਸਵਾਰਿਆ ਇਹਨੇ ਅੱਜ, ਪਰ ਪੈਸੇ ਤੈਨੂੰ ਦੇ ਦੇਣੇ ਆ। ਅਗਲੇ ਦਿਨ ਫਿਰ ਚਾਚੇ ਨਾਲ ਕੰਮ ਤੇ ਚਲਾ ਗਿਆ ਸੀ। ਹੁਣ ਲਾਲਿਆਂ ਦਾ ਕੰਮ ਸੀ, ਗਰਮੀ ਬੜੀ ਸੀ, ਪੰਜਵੀਂ ਮੰਜ਼ਲ ਤੇ ਇੱਟਾਂ ਲੈ ਕੇ ਜਾਣੀਆਂ ਸੀ, ਪਰ ਮੇਰੇ ਸਰੀਰ ਵਿੱਚ ਇੰਨੀ ਜਾਨ ਹੈ ਨਹੀਂ ਸੀ। ਤਾਂ ਚਾਚੇ ਨੇ ਆਪਣੀ ਜੇਬ ਵਿੱਚੋਂ ਇੱਕ ਗੋਲੀ ਕੱਢੀ ਤੇ ਮੇਰੇ ਹੱਥ ਤੇ ਧਰਦੇ ਨੇ ਕਿਹਾ, ਆਹ ਖਾ ਲੈ, ਵੇਖੀ ਕਿਵੇਂ ਇੱਟਾਂ ਚੜ੍ਹਦੀਆਂ। ਪਰ ਮੈਂ ਮਨਾ ਕੀਤਾ। ਮੈਂ ਕਿਹਾ, ਚਾਚਾ ਤੁਸੀਂ ਖਾਓ, ਮੈਂ ਨਹੀਂ ਕਦੇ ਖਾਧੀਆਂ। ਪਰ ਚਾਚੇ ਨੇ ਜਿੱਦ ਕਰਦਿਆਂ ਮੈਨੂੰ ਖਵਾ ਹੀ ਦਿੱਤੀਆਂ। ਬਸ ਫਿਰ ਕੀ ਸੀ, ਗੋਲੀਆਂ ਆਪਣਾ ਕੰਮ ਕੀਤਾ ਅਤੇ ਮੈਨੂੰ ਕੋਈ ਥਕਾਵਟ ਨਹੀਂ ਹੋਈ, ਸਗੋਂ ਅੱਗੇ ਨਾਲੋਂ ਕਿਤੇ ਵੱਧ ਕੰਮ ਕੀਤਾ। ਕਈ ਦਿਨ ਇਹੀ ਸਿਲਸਿਲਾ ਚੱਲਦਾ ਰਿਹਾ। ਆਪਣੀ ਇੰਨੀ ਉੱਚ ਪੜ੍ਹਾਈ ਅਤੇ ਕੀਤੀ ਡਾਕਟਰੀ ਦੀ ਡਿਗਰੀ ਵੀ ਮੈਂ ਮਜ਼ਦੂਰੀ ਵਿੱਚ ਝੋਕ ਚੁਕਾ ਦਿੱਤੀ ਸੀ। ਹੁਣ ਮੈਨੂੰ ਕੰਮ ਕਰਨ ਲਈ ਨਸ਼ੇ ਦੀ ਵੱਧ ਡੋਜ਼ ਲੈਣੀ ਪੈਂਦੀ ਸੀ। ਤਕਰੀਬਨ 100 ਰੁਪਏ ਦੀਆਂ ਗੋਲੀਆਂ ਮੇਰੀਆਂ ਰੋਜ਼ ਦੀਆਂ ਸਨ, ਪਰ ਕੰਮ ਤੇ ਤੁਰਿਆ ਜਾਂਦਾ ਸੀ। ਭੈਣਾਂ ਜਵਾਨ ਹੋ ਰਹੀਆਂ ਸੀ, ਘਰ ਗਰੀਬੀ, ਉੱਪਰ ਉਹਨਾਂ ਦੇ ਵਿਆਹ ਤੇ ਦਾਜ ਦਾ ਬੋਝ। ਜ਼ਿਆਦਾ ਕੰਮ ਕਰਨ ਲਈ ਹੁਣ ਮੈਂ ਕਈ ਤਰ੍ਹਾਂ ਦੇ ਨਸ਼ੇ ਕਰਨ ਲੱਗ ਪਿਆ ਸੀ। ਵੱਡਾ ਨਸ਼ਾ ਮੇਰਾ ਸਮੈਕ ਹੈਰੋਇਨ ਦਾ ਸੀ। ਹੁਣ ਮੇਰੇ ਤੋਂ ਕੰਮ ਵੀ ਨਹੀਂ ਹੋ ਰਿਹਾ ਸੀ ਤੇ ਵਿਹਲੇ ਰਹਿਣ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ ਅਤੇ ਮੇਰੇ ਕਮਾਈ ਦੇ ਸਾਰੇ ਸਾਧਨ ਖਤਮ ਹੋ ਗਏ ਸੀ। ਸਰੀਰ ਨੂੰ ਨਸ਼ੇ ਦੀ ਹਰ ਵੇਲੇ ਤੋੜ ਲੱਗੀ ਰਹਿੰਦੀ, ਜਿਸ ਦੀ ਪੂਰਤੀ ਲਈ ਮੈਂ ਪਹਿਲਾਂ ਤਾਂ ਆਪਣੇ ਘਰੋਂ ਹੀ ਕੁਝ ਸਮਾਨ ਵਗੈਰਾ ਵੇਚ ਕੇ ਨਸ਼ੇ ਨਾਲ ਆਪਣਾ ਸਰੀਰ ਜੋੜਨ ਦੀ ਕੋਸ਼ਿਸ਼ ਵਿੱਚ ਰਹਿੰਦਾ। ਉਸ ਤੋਂ ਬਾਅਦ ਮੇਰੇ ਨਸ਼ੇ ਦਾ ਖਰਚਾ ਬਹੁਤ ਜ਼ਿਆਦਾ ਵੱਧ ਗਿਆ। ਮੈਂ ਲੋਕਾਂ ਦੀਆਂ ਲੁੱਟਾਂ ਖੋਹਾਂ, ਘਰਾਂ ਦੇ ਵਿੱਚ ਸਮਾਨ ਅਤੇ ਹੋਰ ਚੋਰੀ ਵਗੈਰਾ ਕਰਨ ਲੱਗ ਪਿਆ ਸੀ। ਨਸ਼ੇ ਨੇ ਮੈਨੂੰ ਇਸ ਤਰ੍ਹਾਂ ਜਕੜ ਲਿਆ ਸੀ ਕਿ ਮੈਨੂੰ ਨਾ ਤਾਂ ਆਪਣੀ ਮਾਂ ਅਤੇ ਨਾ ਆਪਣੇ ਰਿਸ਼ਤੇਦਾਰਾਂ ਭੈਣਾਂ ਵੀ ਹੁਣ ਦੁਸ਼ਮਣ ਲੱਗਦੀਆਂ ਸਨ। ਘਰ ਵਿੱਚ ਹਰ ਟਾਈਮ ਮੇਰੇ ਨਸ਼ੇ ਕਰਕੇ ਕਲੇਸ਼ ਰਹਿੰਦਾ ਸੀ। ਕਈ ਵਾਰ ਚੋਰੀਆਂ ਦੇ ਕੇਸ ਵਿੱਚ ਜੇਲ੍ਹ ਯਾਤਰਾ ਵੀ ਕਰ ਆਇਆ ਸੀ। ਹਾਲਾਂਕਿ ਮੈਨੂੰ ਸਭ ਪਤਾ ਸੀ ਕਿ ਮੈਂ ਗਲਤ ਕਰ ਰਿਹਾ ਹਾਂ, ਪਰ ਮੇਰੇ ਵੱਸ ਤੋਂ ਬਾਹਰ ਹੋ ਚੁੱਕਿਆ ਸੀ। ਜਦੋਂ ਜੇਲ੍ਹ ਤੋਂ ਬਾਹਰ ਆਇਆ ਤਾਂ ਮੇਰੇ ਘਰੇ ਕਿਸੇ ਵੀ ਮੰਤਰੀ ਜਾਂ ਸਰਪੰਚ ਪੰਚ ਨੇ ਆ ਕੇ ਨਹੀਂ ਕਿਹਾ ਕਿ ਕਾਕਾ ਤੈਨੂੰ ਨੌਕਰੀ ਦਿਵਾਉਣਾ ਹਾਂ, ਤੂੰ ਕੋਈ ਭਲੇ ਭਲੇ ਦਾ ਕੰਮ ਕਰ। ਮੈਨੂੰ ਇੱਕ ਨੌਕਰੀ ਜਾਂ ਕਿਸੇ ਕੰਮ ਦੀ ਜ਼ਰੂਰਤ ਸੀ, ਪਰ ਉੱਥੇ ਕੋਈ ਵੀ ਮੇਰੀ ਆਵਾਜ਼ ਨਹੀਂ ਸੁਣਦਾ ਸੀ। ਜੇ ਮੈਨੂੰ ਨਸ਼ਾ ਨਾ ਮਿਲਣਾ ਤਾਂ ਮੈਂ ਕਈ ਤਰ੍ਹਾਂ ਦੀਆਂ ਵਿਉਂਤਾਂ ਬਣਾਉਣੀਆਂ ਤੇ ਮੰਜੀ ਤੇ ਰਗੜਦੇ ਰਹਿਣਾ ਅਤੇ ਇੱਕ ਦੋ ਵਾਰ ਮੈਂ ਆਪਣੀ ਆਤਮ ਹੱਤਿਆ ਦੀ ਕੋਸ਼ਿਸ਼ ਵੀ ਕਰ ਚੁੱਕਾ ਸੀ।
ਹੁਣ ਆਖਰੀ ਚਾਰਾ ਮੇਰੇ ਘਰਦਿਆਂ ਕੋਲ ਇਹੋ ਸੀ ਕਿ ਮੇਰੇ ਨਸ਼ੇ ਦੀ ਆਦਤ ਨੂੰ ਪਿੱਛੇ ਕਰਨ ਲਈ ਉਹਨਾਂ ਸਾਡੇ ਰਿਸ਼ਤੇਦਾਰਾਂ ਤੋਂ ਅਤੇ ਘਰ ਵਿੱਚ ਰੱਖੀ ਹੋਈ ਇੱਕ ਮੱਝ ਵੇਚ ਕੇ ਮੈਨੂੰ ਇੱਕ ਵੱਡੇ ਹਸਪਤਾਲ ਵਿੱਚ ਨਸ਼ਾ ਛੱਡਣ ਲਈ ਦਾਖਲ ਕਰਵਾ ਦਿੱਤਾ ਸੀ, ਜੋ ਹਸਪਤਾਲ ਇੱਕ ਲੇਡੀ ਡਾਕਟਰ ਦਾ ਸੀ, ਜਿਸ ਦੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਸੀ। ਵੈਸੇ ਤਾਂ ਇੱਕ ਮਰੀਜ਼ ਨੂੰ ਦਿਨ ਵਿੱਚ ਇੱਕ ਵਾਰ ਹੀ ਚੈੱਕ ਕਰਨ ਆਉਂਦੀ ਸੀ, ਪਰ ਮੈਨੂੰ ਉਹ ਇੱਕ ਦਿਨ ਵਿੱਚ 2 ਜਾਂ 3 ਵਾਰ ਚੈੱਕ ਕਰਨ ਜ਼ਰੂਰ ਆਉਂਦੀ ਸੀ। ਪਹਿਲਾਂ ਤਾਂ ਕਦੇ ਬਾਹਲਾ ਬੋਲੀ ਨਹੀਂ, ਪਰ ਹੁਣ ਮੇਰੇ ਨਾਲ ਗੱਲਬਾਤ ਦੌਰਾਨ ਮੈਨੂੰ ਨਸ਼ੇ ਤੋਂ ਬਚਣ ਦੀ ਨਸੀਹਤ ਜ਼ਰੂਰ ਦੇ ਜਾਂਦੀ। ਪਰ ਮੈਂ ਬਹੁਤ ਡਰਦਾ ਸੀ ਉਸ ਤੋਂ। ਡਰਾਂ ਵੀ ਕੋਈ ਕਿਉਂ ਨਾ, ਅਕਸਰ ਇੰਨੀ ਵੱਡੀ ਡਾਕਟਰ ਜੋ ਸੀ ਉਹ, ਨਾਲੇ ਇੰਨੇ ਵੱਡੇ ਹਸਪਤਾਲ ਦੀ ਮਾਲਕ ਸੀ। ਦੂਜੇ ਪਾਸੇ ਮੈਂ ਗਰੀਬ ਅਤੇ ਨਸ਼ੇੜੀ ਬੰਦਾ। ਕਈ ਦਿਨ ਐਵੇਂ ਚੱਲਦਾ ਰਿਹਾ। ਹੁਣ ਮੈਨੂੰ ਮੇਰਾ ਨਸ਼ਾ ਕਮਜ਼ੋਰ ਹੁੰਦਾ ਲੱਗਦਾ ਸੀ। ਵਜ੍ਹਾ ਸੀ ਉਹ ਲੇਡੀ ਡਾਕਟਰ ਜੋ ਰੱਜ ਕੇ ਸੋਹਣੀ, ਉੱਚੇ ਸੁੱਚੇ ਸੁਭਾਅ ਦੀ ਮਾਲਕ। ਹੁਣ ਮੈਨੂੰ ਉਹ ਨਸ਼ਾ ਮੁਕਤ ਕਰਨ ਲਈ ਕਈ ਕਈ ਘੰਟੇ ਮੇਰੇ ਕੋਲ ਬੈੱਡ ਦੇ ਸਿਰਹਾਣੇ ਬੈਠੀ ਸਮਝਾਉਂਦੀ ਰਹਿੰਦੀ। ਮੈਂ ਸੋਚਣਾ ਕਿ ਉਹ ਕਿਉਂ ਮੇਰਾ ਇੰਨਾ ਜ਼ਿਆਦਾ ਫਿਕਰ ਕਰਦੀ, ਕਿੱਥੇ ਉਹ, ਕਿੱਥੇ ਮੈਂ, ਗੱਲ ਬਹੁਤ ਉਲਝਣ ਵਾਲੀ ਲੱਗਦੀ। ਫਿਰ ਮੈਂ ਸੋਚ ਕੇ ਚੁੱਪ ਕਰ ਜਾਣਾ ਕਿ ਇਹਨਾਂ ਦੀ ਡਿਊਟੀ ਆ, ਮੈਂ ਕਿਉਂ ਐਵੇਂ ਇਸ ਤੇ ਲੱਟੂ ਹੋ ਰਿਹਾ। ਪਰ ਉਸ ਦੀ ਨਜ਼ਦੀਕੀ ਮੇਰੇ ਨਾਲ ਵੱਧ ਰਹੀ ਸੀ, ਪਰ ਮੈਂ ਡਰਦਾ ਕੁਝ ਨਹੀਂ ਬੋਲਦਾ ਉਸਨੂੰ। ਇੱਕ ਦਿਨ ਹੱਸਦੀ ਹੋਈ ਨੇ ਕਿਹਾ, ਤੁਸੀਂ ਠੀਕ ਹੋ ਜਾਓ, ਤੁਹਾਨੂੰ ਇੱਥੇ ਹੀ ਨੌਕਰੀ ਦੇ ਦੇਣੀ ਆਪਣੇ ਕੋਲ ਹੀ। ਜਦੋਂ ਇਹ ਗੱਲ ਸੁਣੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਦਿਨ ਪੂਰੀ ਰਾਤ ਨੀਂਦ ਨਾ ਆਈ। ਕਦੇ ਬੈੱਡ ਤੇ, ਕਦੇ ਕਮਰੇ ਵਿੱਚ ਹੀ ਤੁਰਦਾ ਫਿਰਦਾ ਰਿਹਾ ਅਤੇ ਅਗਲੇ ਦਿਨ ਦੇ ਸੂਰਜ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗਾ। ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਨਰਸ ਆ ਗਈ, ਮੇਰਾ ਚੈੱਕਅਪ ਕਰਨ ਲੱਗੀ। ਦਿਲ ਬਹੁਤ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੇਰੇ ਬੈੱਡ ਦੇ ਸਿਰਹਾਣੇ ਆ ਬੈਠੀ ਅਤੇ ਕਾਫੀ ਗੱਲਾਂ ਮੇਰੇ ਤੋਂ ਪੁੱਛੀਆਂ ਮੇਰੀ ਬੀਤੀ ਜ਼ਿੰਦਗੀ ਬਾਰੇ। ਮੈਂ ਬੋਲਦਾ ਬੋਲਦਾ ਇੰਨਾ ਭਾਵੁਕ ਹੋ ਗਿਆ ਕਿ ਅੱਥਰੂ ਆਪਣੇ ਆਪ ਮੇਰੇ ਸਾਉਣ ਦੇ ਮੀਂਹ ਵਾਂਗ ਗਿਰ ਰਹੇ ਸੀ। ਪਰ ਉਸ ਨੂੰ ਸ਼ਾਇਦ ਮੇਰੇ ਇਹਨਾਂ ਅੱਥਰੂਆਂ ਦੀ ਕਿੰਨੀ ਕਦਰ ਸੀ। ਆਪਣੇ ਨਾ ਵਰਤੇ ਹੋਏ ਰੁਮਾਲ ਨਾਲ ਮੇਰੀਆਂ ਭਿੱਜੀਆਂ ਹੋਈਆਂ ਅੱਖਾਂ ਨੂੰ ਵਾਰ-ਵਾਰ ਸਾਫ਼ ਕਰ ਰਹੀ ਸੀ ਅਤੇ ਮੇਰੇ ਹੱਥਾਂ ਅਤੇ ਬਾਹਾਂ ਤੇ ਪਏ ਡੂੰਘੇ ਨਸ਼ੇ ਦੇ ਟੀਕਿਆਂ ਦੇ ਨਿਸ਼ਾਨਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਮਿਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਇਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਸੁਪਨਾ ਵੇਖ ਰਿਹਾ ਹੋਵਾਂ। ਮੇਰੀਆਂ ਅੱਖਾਂ ਵਿੱਚੋਂ ਲਗਾਤਾਰ ਵਗ ਰਹੇ ਹੰਝੂ ਉਸ ਦੀਆਂ ਅੱਖਾਂ ਵਿੱਚ ਵੀ ਸਾਫ਼ ਦਿਖਾਈ ਦੇ ਰਹੇ ਸੀ। ਮੇਰੀ ਹਿੰਮਤ ਨਹੀਂ ਸੀ ਕਿ ਉਸ ਦੇ ਹੰਝੂ ਸਾਫ਼ ਕਰ ਸਕਾਂ। ਪਤਾ ਨਹੀਂ ਕਿੰਨਾ ਹੀ ਚਿਰ ਸਾਡੇ ਐਵੇਂ ਹੀ ਲੰਘ ਗਏ, ਪਰ ਮੇਰੇ ਦਿਲ ਵਿੱਚ ਉਸ ਦੇ ਲਈ ਪਿਆਰ ਵਾਲੀ ਭਾਵਨਾ ਇੰਨੀ ਕੁ ਜ਼ਿਆਦਾ ਪੈਦਾ ਹੋ ਰਹੀ ਸੀ ਕਿ ਅੱਜ ਹੀ ਕਹਿ ਦੇਵਾਂ ਕਿ ਮੈਡਮ ਜੀ, ਮੇਰੇ ਨਾਲ ਵਿਆਹ ਕਰ ਲਓ, ਪਰ ਦਿਲ ਡਰੇ ਕਿ ਕਿਤੇ ਫਿਰ ਪੁਲਿਸ ਕੋਲ ਨਾ ਜਾਣਾ ਪੈ ਜਾਏ। ਬਸ ਫਿਰ ਕੀ ਸੀ, ਗੱਲਾਂ ਬਾਤਾਂ ਦਾ ਲਗਾਤਾਰ ਸਿਲਸਿਲਾ ਜਾਰੀ ਰਿਹਾ। ਦਿਲ ਖੁੱਲ੍ਹਦੇ ਗਏ ਇੱਕ ਦੂਜੇ ਨਾਲ। ਹੁਣ ਮੈਂ ਵੀ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਸੀ। ਹਸਪਤਾਲ ਤੋਂ ਛੁੱਟੀ ਦੇ ਆਰਡਰ ਵੀ ਆ ਗਏ, ਪਰ ਘਰ ਜਾਣ ਨੂੰ ਵੱਡੇ ਰੂਹ ਨਹੀਂ ਕਰ ਰਹੀ।
ਜਿਸ ਬਿਸਤਰ ਤੋਂ ਇੰਨਾ ਡਰਦਾ ਸੀ, ਉਹ ਬਿਸਤਰ ਬੰਨ੍ਹ ਕੇ ਬਿਠਾ ਰਿਹਾ ਅੱਜ ਮੈਨੂੰ ਲਗਾਤਾਰ। ਉਹ ਉਸ ਰਹਿਮਦਿਲ ਡਾਕਟਰ ਦੀ ਦਵਾਈ ਮੇਰੇ ਲਈ ਸੰਜੀਵਨੀ ਬੂਟੀ ਬਣ ਗਈ। ਸਾਰੇ ਦੁੱਖ ਤਕਲੀਫਾਂ ਦੂਰ ਹੋ ਗਏ ਸੀ, ਪਰ ਇੱਕ ਨਵਾਂ ਹੀ ਰੋਗ ਲੱਗ ਗਿਆ ਸੀ ਲੱਗਦਾ, ਜਿਸ ਦਾ ਹੱਲ ਮੇਰੀ ਔਕਾਤ ਤੋਂ ਬਾਹਰ ਸੀ। ਬਹੁਤ ਔਖਾ ਸੀ ਇਹ ਪਲ। ਚਲੋ, ਘਰ ਜਾਣ ਦੀ ਤਿਆਰੀ ਹੋ ਗਈ। ਜਾਂਦੇ ਹੋਏ ਨੂੰ ਡਾਕਟਰ ਨਹੀਂ ਮਿਲੀ, ਪਰ ਮੈਂ 2 ਕੁ ਦਿਨ ਆਪਣੇ ਘਰੇ ਔਖੇ ਸੌਖੇ ਕੱਟੇ ਉੱਤੇ ਆਪਣੀਆਂ ਡਿਗਰੀਆਂ ਡਿਪਲੋਮੇ ਚੱਕ ਫੇਰ ਉਸੇ ਹਸਪਤਾਲ ਵਿੱਚ ਨੌਕਰੀ ਲਈ ਵਾਪਸ ਚਲਿਆ ਗਿਆ, ਜਿੱਥੇ ਉਸ ਡਾਕਟਰ ਨੇ ਮੇਰੇ ਬੱਲੇ ਦੇ ਕੈਪਸ ਕਰਾਉਂਦੇ ਹੋਏ ਕਿਹਾ ਅਤੇ ਪ੍ਰੇਰਨਾਦਾਇਕ ਪਾਸੇ ਰੱਖ ਕੇ ਕਿਹਾ, ਤੁਸੀਂ ਡਿਊਟੀ ਜੁਆਇਨ ਕਰੋ ਅਤੇ ਆਪਣਾ ਕੰਮ ਸੰਭਾਲੋ। ਬੜੀ ਖੁਸ਼ੀ ਸੀ। ਜਿੱਥੇ ਇੱਕ ਮਰੀਜ਼ ਬਣ ਕੇ ਗਿਆ ਸੀ, ਉੱਥੇ ਹੀ ਇੱਕ ਡਾਕਟਰ ਦੀ ਹੈਸੀਅਤ ਨਾਲ ਕੰਮ ਕਰਨ ਦਾ ਮੌਕਾ ਮਿਲ ਗਿਆ। ਸਭ ਤੋਂ ਵੱਧ ਖੁਸ਼ੀ ਦੀ ਗੱਲ ਸੀ ਕਿ ਉਸ ਡਾਕਟਰ ਦੇ ਨਾਲ ਰਹਿਣ ਦਾ ਵਧੀਆ ਮੌਕਾ ਮਿਲ ਗਿਆ ਅਤੇ ਹੁਣ ਮੈਨੂੰ ਲੱਗਦਾ ਸੀ ਕਿ ਮੇਰੇ ਪਿਆਰ ਨੂੰ ਬੂਰ ਪੈਣ ਵਾਲਾ ਆ। ਪਰ 2 ਕੁ ਦਿਨ ਹੀ ਅਜੇ ਬੀਤੇ ਸਨ ਕਿ ਮੇਰੀ ਡਾਕਟਰ ਨੂੰ ਫੌਰਨ ਜਾਣ ਦਾ ਮੈਸੇਜ ਆ ਗਿਆ। ਪਰ ਹੁਣ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ ਕਿ ਕਿਵੇਂ ਦਿਨ ਬੀਤ ਹੋਣਗੇ। ਮੇਰੇ ਨਵੇਂ-ਨਵੇਂ ਪੁੰਗਰੇ ਪਿਆਰ ਤੋਂ ਬਿਨਾਂ ਪੂਰਾ ਦਿਨ ਮੇਰਾ ਇੱਕ ਮਾਨਸਿਕ ਬਿਮਾਰ ਦੀ ਤਰ੍ਹਾਂ ਸੋਚ-ਸੋਚ ਕੇ ਟੱਪ ਗਿਆ। ਦਿਲ ਕਹਿਣ ਨੂੰ ਨਾ ਕਰੇ ਕਿ ਨਾ ਜਾਓ, ਪਰ ਕਿਸ ਹੱਕ ਨਾਲ ਕਹਿ ਪਾਉਂਦਾ। ਪਤਾ ਨਹੀਂ ਕੀ ਅਚਾਨਕ ਹੋਇਆ ਕਿ ਮੇਰੀ ਅਰਦਾਸ ਪੂਰੀ ਹੋ ਗਈ ਅਤੇ ਡਾਕਟਰ ਦਾ ਬਾਹਰ ਦਾ ਟੂਰ ਡਿਲੇ ਹੋ ਗਿਆ। ਬਹੁਤ ਖੁਸ਼ ਸੀ। ਮਾਰਚ ਦਾ ਮਹੀਨਾ ਸੀ, ਮੌਸਮ ਬਹੁਤ ਪਿਆਰ ਭਰਿਆ ਲੱਗ ਰਿਹਾ ਸੀ। ਇੱਕ ਵੱਖਰੀ ਸੀ ਜਿੰਦਾ ਦਿਲੀ। ਅੱਜ ਦੇ ਦਿਨ ਜਦੋਂ ਡਾਕਟਰ ਹਸਪਤਾਲ ਆਈ ਤਾਂ ਇੱਕ ਵੱਖਰਾ ਹੀ ਕੁਦਰਤ ਦਾ ਸਰ੍ਹੋਂ ਦੇ ਫੁੱਲਾਂ ਉੱਪਰ ਰੂਪ ਸੀ। ਹੱਸਦੀ ਹੋਈ ਮੈਨੂੰ ਗੁੱਡ ਮਾਰਨਿੰਗ ਕਹਿ ਕੇ ਵਾਰਡ ਨੰਬਰ 1 ਚਲੇ ਗਈ, ਜਿੱਥੇ ਮੈਂ ਮਗਰ ਹੀ ਜਾ ਤੁਰਿਆ। ਮੈਨੂੰ ਦੇਖ ਕੇ ਇੱਕ ਬਜ਼ੁਰਗ ਮਰੀਜ਼ ਵੱਲ ਦੇਖਦੀ ਹੋਈ ਨੇ ਬੋਤਲ ਲਗਾਉਣ ਦਾ ਇਸ਼ਾਰਾ ਕੀਤਾ ਤਾਂ ਮੈਂ ਕੰਬਦੇ ਹੋਏ ਆਪਣੇ ਹੱਥਾਂ ਨਾਲ ਅਜੇ ਸੂਈ ਉਸ ਦੀ ਨਸ ਵਿੱਚ ਧੱਸਣ ਹੀ ਲੱਗਾ ਸੀ ਕਿ ਸੂਈ ਮੇਰੇ ਹੀ ਹੱਥ ਤੇ ਜਾ ਲੱਗੀ। ਲਹੂ ਨਾਲ ਹੱਥ ਲਾਲ ਹੋ ਗਿਆ। ਕੋਲ ਖੜੀ ਉਸ ਨਰਸ ਨੇ ਆਪਣੇ ਚਿਹਰੇ ਤੇ ਗਹਿਰੀ ਤਰੇਲੀ ਲੈਂਦੀ ਨੇ ਤੁਰੰਤ ਮੇਰਾ ਹੱਥ ਫੜਿਆ ਤੇ ਅੱਖਾਂ ਵਿੱਚੋਂ ਹੰਝੂ ਕੱਢਦੀ ਨੇ ਕਿਹਾ, ਕਿੰਨੀ ਵਾਰ ਕਿਹਾ ਤੁਹਾਨੂੰ, ਸੰਭਲ ਕੇ ਕੰਮ ਕਰਿਆ ਕਰੋ, ਵੇਖੋ ਕਿੰਨਾ ਸੂਈ ਨੇ ਜ਼ਖਮ ਕਰ ਦਿੱਤਾ। ਪਰ ਸੂਈ ਮੇਰੇ ਲੱਗੀ ਸੀ, ਪਰ ਦਰਦ ਉਸਦੇ ਸੀਨੇ ਹੋਇਆ। ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਇੰਨਾ ਦਰਦ ਕਿਉਂ? ਜ਼ਿੰਦਗੀ ਵਿੱਚ ਕੋਈ ਦਰਦੀ ਪਹਿਲੀ ਵਾਰ ਮਿਲਿਆ ਸੀ। ਹੁਣ ਪਿਆਰ ਵਿੱਚ ਲਗਾਤਾਰ ਵਾਧਾ ਹੁੰਦਾ ਸਾਫ਼ ਨਜ਼ਰ ਆ ਰਿਹਾ ਸੀ। ਨਾਲ ਦੇ ਸਟਾਫ ਨੂੰ ਵੀ ਸਾਡੀ ਪਿਆਰ ਕਹਾਣੀ ਦਾ ਪਤਾ ਲੱਗ ਗਿਆ ਸੀ ਅਤੇ ਸਾਰੇ ਸਟਾਫ ਦੇ ਦੋਸਤ ਮਜ਼ਾਕ-ਮਜ਼ਾਕ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਕਰ ਜਾਂਦੇ। ਹੁਣ ਜੋ ਗੱਲ ਮੇਰੇ ਮੂੰਹੋਂ ਨਹੀਂ ਨਿਕਲੀ ਕਦੇ, ਉਸ ਨਰਸ ਨੇ ਸਾਫ਼ ਕਰ ਦਿੱਤੀ ਕਿ ਤੁਸੀਂ ਮੇਰੇ ਨਾਲ ਸ਼ਾਦੀ ਕਰਨ ਨੂੰ ਰਾਜੀ ਹੋ? ਤਾਂ ਮੇਰੇ ਕਈ ਮਹੀਨਿਆਂ ਤੋਂ ਉਸ ਦੱਬੇ ਹੋਏ ਸਵਾਲ ਦਾ ਜਵਾਬ ਆ ਗਿਆ ਸੀ। ਮੈਂ ਕਿਵੇਂ ਨਾ ਕਰ ਸਕਦਾ ਸੀ? ਹਾਂਜੀ, ਤੁਹਾਡੇ ਹੁਕਮ ਨੂੰ ਕਿਵੇਂ ਟਾਲ ਸਕਦਾ ਕਹਿ ਕੇ ਹਾਂ ਕਰ ਦਿੱਤੀ।
ਇੱਕ ਡਰ ਹਮੇਸ਼ਾ ਮੈਨੂੰ ਸਤਾਉਂਦਾ ਸੀ ਕਿ ਕਿੱਥੇ ਉਹ, ਕਿੱਥੇ ਮੈਂ। ਸਾਰੀਆਂ ਰਸਮਾਂ ਨਾਲ ਵਿਆਹ ਹੋ ਗਿਆ, ਬੱਚੇ ਵੀ ਹੋ ਗਏ, ਪਰ ਅੱਜ ਵੀ ਯਕੀਨ ਨਹੀਂ ਆ ਰਿਹਾ ਕਿ ਕਿਵੇਂ ਕੁਦਰਤ ਨੇ ਖੇਡ ਰਚ ਕੇ ਮੇਰੀ ਜ਼ਿੰਦਗੀ ਚੰਗੇ ਪਾਸੇ ਮੋੜੀ। ਇੱਕ ਨਰਸ ਮੇਰੀ ਜ਼ਿੰਦਗੀ ਵਿੱਚ ਸੰਜੀਵਨੀ ਬੂਟੀ ਬਣ ਕੇ ਆਈ। ਧੰਨਵਾਦ ਜੀ। ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।